ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜਿੱਥੇ ਕਿ ਫਰੀਦਕੋਟ ਦੇ ਪੀਆਰਟੀਸੀ ਡਿਪੂ ਤੋਂ ਅੱਜ ਇੱਕ ਬੱਸ ਬਿਆਸ ਲਈ ਸ਼ੁਰੂ ਕੀਤੀ ਗਈ ਹੈ, ਜੋ ਕਿ ਕੋਟਕਪੂਰਾ ਤੋਂ ਚੱਲੇਗੀ ਅਤੇ ਸਿੱਧਾ ਬਿਆਸ ਜਾਵੇਗੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੋਈ ਵੀ ਸਰਕਾਰੀ ਬੱਸ ਸਿੱਧੀ ਬਿਆਸ ਨੂੰ ਨਹੀਂ ਜਾਂਦੀ ਸੀ। ਇਹ ਪਹਿਲੀ ਸਰਕਾਰੀ ਬੱਸ ਹੈ ਜੋ ਬਿਆਸ ਨੂੰ ਜਾਵੇਗੀ, ਜਿਸ ਨਾਲ ਆਮ ਲੋਕਾਂ ਨੂੰ ਅਤੇ ਡੇਰੇ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਕਾਫੀ ਫਾਇਦਾ ਹੋਵੇਗਾ, ਜਿਸ ਨੂੰ ਅੱਜ ਹਰੀ ਝੰਡੀ ਦੇ ਕੇ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਸਿੰਘ ਹਡਾਣਾ ਦੇ ਵੱਲੋਂ ਰਵਾਨਗੀ ਦਿੱਤੀ ਗਈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਹਾਜ਼ਰ ਰਹੇ।
ਫਰੀਦਕੋਟ ਇਲਾਕੇ ਦੀਆਂ ਸੰਗਤਾਂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਵੀ ਫਰੀਦਕੋਟ ਤੋਂ ਸਿੱਧੀ ਬਿਆਸ ਨੂੰ ਇੱਕ ਬੱਸ ਸਰਵਿਸ ਚਾਲੂ ਕੀਤੀ ਜਾਵੇ। ਸੋ ਪਿਛਲੇ 2-3 ਮਹੀਨਿਆਂ ਦੇ ਤੋਂ ਅਸੀਂ ਇਸ ਤੇ ਕੰਮ ਕਰ ਰਹੇ ਸੀ ਤੇ ਅੱਜ ਕੋਟਕਪੂਰਾ ਫਰੀਦਕੋਟ ਤੋਂ ਵਾਇਆ ਮਖੂ, ਜੀਰਾ, ਸੁਲਤਾਨਪੁਰ ਲੋਧੀ ਤੇ ਕਪੂਰਥਲਾ ਹੁੰਦਾ ਹੋਇਆ ਇਹ ਬੱਸ ਸਰਵਿਸ ਸਿੱਧੀ ਬਿਆਸ ਜਾਇਆ ਕਰੇਗੀ ਤੇ ਕਰੀਬ ਦੁਪਹਿਰੇ 12:30 ਵਜੇ ਬੱਸ ਬਿਆਸ ਡੇਰੇ ਪਹੁੰਚਿਆ ਕਰੇਗੀ ਤੇ ਉਸ ਤੋਂ ਬਾਅਦ ਸ਼ਾਮ ਦੀ ਵਾਪਸੀ ਤੇ ਰਾਤ ਨੂੰ ਸਵਾਰੀਆਂ ਦੁਆਰਾ ਆਪਣੇ ਫਰੀਦਕੋਟ ਆਪਣੇ ਨਿਵਾਸ ਸਥਾਨ ਤੇ ਫਿਰ ਪਹੁੰਚ।
ਤੇ ਰੋਜ਼ਾਨਾ ਹੀ ਬੱਸ ਜਾਇਆ ਕਰੇਗੀ?
ਹਾਂਜੀ ਹਾਂ, ਡੇਲੀ ਬੱਸ ਏ। ਇਹ ਬੱਸ ਰੋਜ਼ਾਨਾ ਚੱਲੂਗੀ। ਸਵੇਰੇ 6:30 ਵਜੇ ਮਾਰਨਿੰਗ ਸਟਾਰਟਿੰਗ ਇਹਦੀ ਹੋਊਗੀ ਕੋਟਕਪੂਰੇ ਤੋਂ ਤੇ ਵਾਇਆ ਜਿਹੜਾ ਮੈਂ ਰਸਤਾ ਦੱਸਿਆ ਹੁੰਦੇ ਹੋਏ, ਸਾਰੇ ਸ਼ਹਿਰਾਂ ਤੋਂ ਗੁਜ਼ਰਦੇ ਹੋਏ ਇਹ ਲਾਸਟ 12:30 ਵਜੇ ਬਿਆਸ ਪਹੁੰਚੇ।
ਕੱਚੇ ਮੁਲਾਜ਼ਮ ਕਾਫੀ ਲੰਮੇ ਤੋਂ ਸੰਘਰਸ਼ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਬੱਸਾਂ ਹੋਰ ਵਧਾਈਆਂ ਨਹੀਂ ਜਾ ਰਹੀਆਂ ਹੈਗੀਆਂ, ਇਸ ਵਾਰ ਸਰਕਾਰ ਨੂੰ ਲੋੜ ਹੈਗੀ ਬੱਸਾਂ ਵਧਾਉਣ ਦੀ।
ਦੇਖੋ, ਜੇ ਆਪਾਂ ਬੱਸਾਂ ਦੀ ਗੱਲ ਕਰੀਏ ਤੇ ਬਹੁਤ ਜਲਦ ਪੀਆਰਟੀਸੀ ਦੇ ਬੇੜੇ ਵਿੱਚ 100 ਮਿੰਨੀ ਬੱਸਾਂ ਅਸੀਂ ਸ਼ਾਮਲ ਕਰਨ ਜਾ ਰਹੇ ਹਾਂ, ਜਿਹਦਾ ਆਉਣ ਵਾਲੇ ਹਫਤੇ ਟੈਂਡਰ ਲੱਗ ਜਾਏਗਾ ਤੇ ਉਸ ਤੋਂ ਬਾਅਦ 400 ਬੱਸਾਂ ਤੇ ਹੋਰ ਜਿਹੜੀਆਂ ਆਰਡੀਨਰੀ ਆਪਣੀਆਂ ਬੱਸਾਂ ਤੇ ਵੀ ਸਾਡਾ ਕੰਮ ਚੱਲ ਰਿਹਾ ਤੇ ਮੈਨੂੰ ਉਮੀਦ ਆ ਵੀ 2-3 ਮਹੀਨਿਆਂ ਦੇ ਵਿੱਚ ਜਿਹੜੀਆਂ 400 ਆਰਡੀਨਰੀ ਬੱਸਾਂ ਦਾ ਟੈਂਡਰ ਵੀ ਲਗਾ ਦਿੱਤਾ ਜਾਏਗਾ।
ਅੱਜ ਧਰਨਾ ਲਾ ਕੇ ਉਹਨੇ ਵੀ ਕਿਹਾ ਵੀ ਜਿਹੜੀ ਕਿਲੋਮੀਟਰ ਸਕੀਮ ਹੈ, ਉਹਦਾ ਵਿਰੋਧ ਕਰ ਰਹੇ ਕਿ ਸਰਕਾਰ ਨੂੰ ਆਪਣਾ ਸਰਕਾਰ ਨੂੰ ਫਾਇਦਾ ਉਹਦੇ ਵਿੱਚ।
ਦੇਖੋ, ਜੇ ਅਸੀਂ ਗੱਲ ਕਰੀਏ ਕਿਲੋਮੀਟਰ ਸਕੀਮ ਦੀ, ਇਹ ਵੀ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਲੋਕ ਆ, ਉਹਨਾਂ ਨੂੰ ਲਾਭ ਪਹੁੰਚਾਉਣ ਵਾਸਤੇ ਪਿਛਲੀ ਸਰਕਾਰਾਂ ਵੱਲੋਂ ਹੀ ਸ਼ੁਰੂ ਕੀਤੀ ਗਈ ਸੀ ਤੇ ਇਹਦੇ ਵਿੱਚ ਅਸੀਂ ਕੋਈ ਵਾਧਾ ਨਹੀਂ ਕੀਤਾ। ਮੰਨ ਲਓ ਜੇ ਪੀਆਰਟੀਸੀ ਗੱਲ ਕਰੀਏ, 250, 200, 250 ਦੇ ਕਰੀਬ ਜਿਹੜੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਤੇ ਉਹ ਸਮੇਂ-ਸਮੇਂ ਤੇ ਉਹਨਾਂ ਦੀ ਰਿਪਲੇਸਮੈਂਟ ਹੁੰਦੀ ਰਹਿੰਦੀ ਆ। ਜੇ 5.5, 6 ਸਾਲ ਜਿਹੜੀ ਬੱਸਾਂ ਪੂਰੇ ਕਰ ਜਾਂਦੀਆਂ, ਉਸ ਤੋਂ ਬਾਅਦ ਟੈਂਡਰ ਲਗਾ ਕੇ ਨਵੀਆਂ ਬੱਸਾਂ ਲੈ ਲਈਆਂ ਜਾਂਦੀਆਂ ਤੇ ਉਹਦੇ ਵਿੱਚ ਵੀ ਕੋਈ ਨਵਾਂ ਵਾਧਾ ਨਹੀਂ ਕੀਤਾ ਜਾ ਰਿਹਾ, ਸਿਰਫ ਰਿਪਲੇਸਮੈਂਟ ਕੀਤੀ ਜਾ ਰਹੀ ਹੈ।